ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਇੱਥੇ ਪੇਸ਼ ਕੀਤਾ ਜਾ ਰਿਹਾ ਤੇ ਇਸ ਬਖਤਰਬੰਦ ਗੱਡੀ ਦੇ ਵਿੱਚ ਉਹ ਇਸ ਵੇਲੇ ਸੱਤੋਂ ਮੌਜੂਦ ਨੇ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹਦੇ ਵਿੱਚ ਦਲਜੀਤ ਕਲਸੀ ਅਤੇ ਹੋਰ ਲੋਕ ਜਿਹੜੇ ਨਜ਼ਰ ਆ ਰਹੇ ਨੇ। ਤਾਂ ਗੱਡੀਆਂ ਜਿਹੜੀਆਂ ਨੇ, ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਹੜੀਆਂ ਕੋਰਟ ਦੇ ਅੰਦਰ ਜਾਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਵੇਲੇ FIR number 39 ਦੇ ਵਿੱਚ ਜਿਹੜੀ ਹੈ ਪੇਸ਼ੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਉਸ ਦੇ ਵਿੱਚ ਤੁਹਾਨੂੰ ਦਿਖਾ ਰਹੇ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਇਸ ਵੇਲੇ ਜਿਹੜੀ ਹੈ ਹਾਈ ਪ੍ਰੋਫਾਈਲ ਇੱਕ ਪੇਸ਼ੀ ਹੈ ਉਹ। ਤਾਂ ਇਸ ਬੱਸ ਰਾਹੀਂ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਵੇਂ ਇਹਨਾਂ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਤੇ ਇਸ ਬਖਤਰਬੰਦ ਗੱਡੀ ਦੇ ਵਿੱਚ ਉਹ ਸੱਤ ਦੇ ਸੱਤ ਜਿਹੜੇ ਨੌਜਵਾਨ ਨੇ ਉਹ ਮੌਜੂਦ ਨੇ। ਤਾਂ ਉਹਨਾਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਤੁਸੀਂ ਐਕਸਕਲੂਸਿਵ ਤਸਵੀਰਾਂ ਇਸ ਵੇਲੇ Great Punjab TV ਤੇ ਵੇਖ ਰਹੇ ਹੋ ਤੇ ਉਹਨਾਂ ਦੀ ਬੱਸ ਜਿਹੜੀ ਹੈ ਬਿਲਕੁਲ ਲੱਗ ਚੁੱਕੀ ਹੈ ਔਰ ਇਸ ਬੱਸ ਦੇ ਵਿੱਚ ਸੱਤ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦੇ ਵਿੱਚ ਦਲਜੀਤ ਸਿੰਘ ਕਲਸੀ ਅਤੇ ਪ੍ਰਧਾਨ ਮੰਤਰੀ ਬਾਜੇਕੇ ਅਤੇ ਹੋਰ ਵੀ ਜਿਹੜੇ ਲੋਕ ਨੇ, ਜਿਹਦੇ ਵਿੱਚ ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ ਜਿਹੜੇ ਨੇ ਉਹ ਵੀ ਮੌਜੂਦ ਨੇ। ਤਸਵੀਰ ਤੁਸੀਂ ਇਸ ਵੇਲੇ ਐਕਸਕਲੂਸਿਵਲੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਵੇਂ ਉਹਨਾਂ ਦੀ ਪੇਸ਼ੀ ਹੋ ਰਹੀ ਹੈ। ਤਾਂ ਇਸ ਵੇਲੇ ਇਹ ਅਜਨਾਲਾ ਦੇ ਕੋਰਟ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤੁਹਾਨੂੰ ਤਸਵੀਰ ਰਾਹੀਂ ਸਾਂਝੀ ਕਰ ਰਹੇ ਹਾਂ। ਲਗਾਤਾਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਹ ਬੈਰੀਕੇਡਿੰਗ ਕੀਤੀ ਗਈ ਹੈ, ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਹੈ ਇਸ ਪੇਸ਼ੀ ਨੂੰ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ, ਅੰਮ੍ਰਿਤਪਾਲ ਅਤੇ ਉਹਨਾਂ ਦੇ ਜਿਹੜੇ ਸੱਤ ਸਾਥੀ ਸੀ, ਉਹਨਾਂ ਦੇ ਉੱਤੇ NSA ਲਗਾਈ ਗਈ ਸੀ। NSA ਲੱਗਣ ਤੋਂ ਬਾਅਦ ਜਿਹੜਾ ਹੈ ਤਿੰਨ ਲੋਕਾਂ ਤੇ NSA already ਲੱਗੀ ਹੋਈ ਹੈ, ਲੇਕਿਨ ਸੱਤ ਜਿਹੜੇ ਐਸੇ ਲੋਕ ਸਨ ਜਿਨ੍ਹਾਂ ਤੋਂ ਕਿ NSA ਹਟਾ ਦਿੱਤੀ ਗਈ ਸੀ। ਉਹਨਾਂ ਦੇ ਵਿੱਚ ਜਿਹੜਾ ਹੈ ਇੱਕ ਵੱਡੇ ਨਾਮ ਸੀ, ਉਹ ਤੁਹਾਨੂੰ ਤਸਵੀਰ ਰਾਹੀਂ ਸਾਂਝੇ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਸੀਂ ਅਦਾਲਤ ਤੋਂ ਕਿ ਜਿਸ ਦੇ ਵਿੱਚ ਕੀ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਅਦਾਲਤ ਦੇ ਬਾਹਰ ਮੌਜੂਦ ਹਾਂ, ਤਾਂ ਉੱਥੇ ਜਿਹੜਾ ਹੈ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਔਰ ਤੁਸੀਂ ਦੇਖੋ ਕਿ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਮੀਡੀਆ ਦੇ ਜਿਹੜੇ ਕੈਮਰੇ ਨੇ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਦੀ ਕੋਈ ਤਸਵੀਰ ਜਿਹੜੀ ਹੈ ਬਾਹਰ ਨਾ ਆ ਸਕੇ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਲਗਾਤਾਰ ਜਿਹੜੀਆਂ ਹੈ ਅਜਨਾਲਾ ਦੀਆਂ ਕੋਰਟ ਦੀਆਂ ਨੇ ਔਰ ਅਜਨਾਲਾ ਕੋਰਟ ਦੀਆਂ ਤੁਸੀਂ ਤਸਵੀਰਾਂ ਜਿਹੜਾ ਹੈ
ਚੰਗੇ ਲੱਗਦੇ ਯਾਰ ਬਾਈ, ਆ ਵੇਖ।
ਉਹਦੇ ਵਿੱਚ ਜਿਹੜੀ ਹੈ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਤਸਵੀਰਾਂ।
ਥੱਲੇ ਆ ਮੇਰਾ ਵੀਰ ਯਾਰ।
ਤੁਸੀਂ ਲਗਾਤਾਰ
ਆਓ ਯਾਰ, ਆਪਾਂ ਭਰਾ ਵਾਂ ਆਪਾਂ, ਹਨਾ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਹੈ ਅਜਨਾਲਾ ਦੀ ਕੋਰਟ ਦੇ ਵਿੱਚ ਪੇਸ਼ੀ ਕੀਤੀ ਜਾ ਰਹੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਇਸ ਵੇਲੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਕਿਸ ਤਰੀਕੇ ਦੇ ਨਾਲ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜੀ ਇੱਥੇ ਪੇਸ਼ੀ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਸੱਤ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਲੈ ਕੇ ਇਸ ਵੇਲੇ ਪਹੁੰਚਿਆ ਗਿਆ ਹੈ ਅਜਨਾਲਾ ਦੀ ਅਦਾਲਤ ਦੇ ਵਿੱਚ। ਤੇ ਦੱਸਿਆ ਜਾ ਰਿਹਾ ਸੀ ਜਿੱਦਾਂ ਸਵੇਰ ਦਾ ਸਮਾਂ ਹੋਊਗਾ, ਉਸ ਦੇ ਵਿੱਚ ਸਵੇਰ ਵੇਲੇ ਜਿਹੜਾ ਹੈ ਤਕਰੀਬਨ 8:15 ਵਜੇ ਦਾ ਸਮਾਂ ਹੈ, ਤਾਂ ਉਹਨਾਂ ਦੀ ਪੇਸ਼ੀ ਜਿਹੜੀ ਹੈ ਜ਼ਿਲ੍ਹਾ ਅਦਾਲਤ ਦੇ ਵਿੱਚ ਕੀਤੀ ਜਾ ਰਹੀ ਹੈ। ਵਕੀਲ ਵੀ ਇੱਥੇ ਪਹੁੰਚੇ ਸਨ, ਅਦਾਲਤ ਦੇ ਵਿੱਚ ਪਹੁੰਚ ਚੁੱਕੇ ਨੇ ਵਕੀਲ, ਔਰ ਇੱਕ ਵੱਡੀ ਜਿਹੜੀ ਬਹਿਸ ਹੈ ਉੱਥੇ ਹੁੰਦੀ ਨਜ਼ਰ ਆਏਗੀ। ਤਾਂ ਉਸ ਤੋਂ ਬਾਅਦ ਡਿਸਾਈਡ ਹੋਏਗਾ ਕਿ ਆਖਿਰਕਾਰ ਇਹ ਲੋਕ ਰਿਮਾਂਡ ਤੇ ਜਾਣਗੇ ਤੇ ਜਾਂ ਫਿਰ ਇਹਨਾਂ ਨੂੰ ਜੇਲੇ ਭੇਜਿਆ ਜਾਏਗਾ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਨੇ, ਅਜਨਾਲਾ ਦੀ ਤਸਵੀਰਾਂ ਨੇ, ਲਗਾਤਾਰ ਤੁਸੀਂ ਟੀਵੀ ਸਕਰੀਨ ਤੇ ਵੇਖ ਰਹੇ ਹੋ। ਲਗਾਤਾਰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਤੁਹਾਨੂੰ। ਅਸੀਂ ਪੂਰਾ ਮਾਮਲਾ ਇੱਕ ਵਾਰ ਫੇਰ ਦੱਸਾਂਗੇ ਕਿ ਆਖਿਰਕਾਰ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਔਰ ਉਹਨਾਂ ਨੂੰ ਲੈ ਕੇ ਵਾਪਸ ਲੈ ਕੇ ਜਾਣ ਦੀ ਕਾਰਵਾਈ ਸ਼ੁਰੂ ਹੋ ਗਈ ਹੈ ਇੱਥੇ। ਤਾਂ ਅੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਤਾਂ ਕਾਫਲਾ ਜਿਹੜਾ ਹੈ ਵਾਪਸ ਇਸ ਵੇਲੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਕਾਫਲੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਤੁਸੀਂ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਇਸ ਵੇਲੇ ਕਿ ਕਾਫਲਾ ਜਿਹੜਾ ਹੈ ਉਹ ਇਸ ਵੇਲੇ ਵਾਪਸ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਕਿੰਨਾ ਰਿਮਾਂਡ ਹੈ, ਪੁਲਿਸ ਤੋਂ ਪੁੱਛਦੇ ਹਾਂ।
ਹੌਲੀ ਹੌਲੀ ਸਰ, ਬੋਲ ਦੋ ਸਾਰੇ ਇਕੱਠੇ ਹੀ ਜੀ।
ਜੀ ਬੋਲ ਦੋ ਸਰ, ਬੋਲੋ।
ਜੀ ਡਿਪਟੀ ਸਾਹਿਬ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ? ਯਾਰ, ਆਈਡੀ ਥੱਲੇ ਕਰੋ ਯਾਰ।
39/23 ਜਿਹੜਾ ਥਾਣੇ ਅਜਨਾਲੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਉਸ ਕੇਸ ਦੇ ਵਿੱਚ 7 ਦੋਸ਼ੀ ਜਿਹੜੇ ਕਿ NSA ਤਹਿਤ ਜਿਹੜੇ ਆ ਡਿਬਰੂਗੜ੍ਹ ਬੰਦ ਸੀਗੇ, ਉਹਨਾਂ ਦੀ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਵਾ,
ਸਰ, ਸਿੱਧਾ ਦੇਖ ਕੇ,
ਸਰ, ਸਾਹਮਣੇ ਵੇਖ ਕੇ ਜੀ।
ਜਿਨ੍ਹਾਂ ਦਾ ਸਾਨੂੰ ਪੁਲਿਸ ਰਿਮਾਂਡ ਜਿਹੜਾ 25 ਤਰੀਕ ਤੱਕ ਲਿਆ ਤੇ ਉਹ
ਸਾਹਮਣੇ ਵੇਖ ਕੇ ਸਰ।
ਸਰ, ਸਾਹਮਣੇ ਵੇਖ ਕੇ।
ਡੂੰਘਾਈ ਨਾਲ ਜਿਹੜੀ ਆ ਪੁੱਛਗਿੱਛ ਕਰਕੇ ਤੇ ਇਹਦਾ ਜਿਹੜਾ ਵਾ ਫਿਰ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊ।
ਤੇ ਲਓ ਭਾਜੀ ਯਾਰ, ਇਹਨਾਂ ਸੱਤਾਂ ਦੇ ਨਾਮ ਦੱਸ ਦਿਓ ਜੀ ਇੱਕ ਵਾਰੀ, ਕੌਣ ਕੌਣ ਨੇ, ਇੱਕ ਵਾਰੀ ਨਾਮ ਕਲੀਅਰ ਕਰ ਦਿਓ ਪਲੀਜ਼।
ਇਹਦੇ ਵਿੱਚ ਜੀ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਲੀਵਾਲ ਤੇ ਹਰਜੀਤ ਸਿੰਘ ਚਾਚਾ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ 25 ਤਰੀਕ, 25 ਤਰੀਕ ਤੱਕ, ਹਾਂਜੀ, 4 ਦਿਨ ਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜੂਨ ਤੱਕ ਅੰਮ੍ਰਿਤਪਾਲ ਦਾ ਵੀ ਜਿਹੜਾ ਰਿਮਾਂਡ ਹੈ ਉਹ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਇਸ ਵੇਲੇ ਜਿਹੜੀ ਬੱਸ ਜਿਹੜੀ ਹੈ ਤੁਹਾਡੀ, ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਉਹ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤਾਂ ਇਹ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਹੱਥ ਉਹਨਾਂ ਵੱਲੋਂ ਹਿਲਾਇਆ ਜਾ ਰਿਹਾ ਹੈ ਔਰ ਲਗਾਤਾਰ ਉਹਨਾਂ ਵੱਲੋਂ ਜਿਹੜਾ ਇਸ ਨੇ ਔਰ ਸੱਤਾਂ ਨੂੰ ਜਿਹੜਾ ਹੈ ਅੱਜ ਕੋਰਟ 'ਚ ਪੇਸ਼ ਕਰਕੇ ਵਾਪਸ ਲੈ ਕੇ ਜਾਂਦੇ ਹੋਏ ਜਿਹੜੇ ਇਸ ਵੇਲੇ ਪੁਲਿਸ ਦੇ ਅਧਿਕਾਰੀ ਨਜ਼ਰ ਆ ਰਹੇ ਨੇ। ਤੇ ਤੁਸੀਂ ਵੇਖੋ ਕਿ ਕਾਫਲਾ ਜਿਹੜਾ ਇਸ ਵੇਲੇ ਵਾਪਸ ਜਾਂਦਾ ਨਜ਼ਰ ਆ ਰਿਹਾ ਹੈ ਅਤੇ ਇਸ ਵੇਲੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ 25 ਤਰੀਕ ਤੱਕਨ ਜਿਹੜਾ ਹੈ ਉਹਨਾਂ ਨੂੰ ਰਿਮਾਂਡ ਤੇ ਰੱਖਿਆ ਗਿਆ ਹੈ। ਤਾਂ ਇਸ ਵੇਲੇ ਪੁਲਿਸ ਨਾਲ ਗੱਲਬਾਤ ਕਰਾਂਗੇ, ਆਖਿਰਕਾਰ ਕੀ ਕਹਿਣਾ ਪੁਲਿਸ ਦੇ ਅਧਿਕਾਰੀਆਂ ਦਾ। ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ
ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ।
ਸਰ, ਕੀ ਨਾਮ ਹੈ ਜੀ ਇਹਨਾਂ ਸੱਤ ਬੰਦਿਆਂ ਦਾ, ਕੀ ਨਾਮ ਹੈ ਜੀ?
ਜੀ ਸਰ, ਕੀ ਕੀ ਪਲੀ ਕੀ ਪੇਸ਼ ਕੀਤੀ ਗਈ ਸਰ?
ਸਰ, ਇਹਨਾਂ ਤੋਂ ਪਹਿਲਾਂ, ਸਰ, ਪਹਿਲਾਂ ਕਿੱਥੇ, ਸਰ, ਪਹਿਲਾਂ ਕਿਹੜੀ ਜੇਲ੍ਹ ਸੀ, ਹੁਣ ਕਿਹੜੇ ਕੇਸ ਲਿਆਂਦੇ ਨੇ?
ਇਹ 39/23 ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ।
ਹੂੰ
ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ NSA ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਮਿਲਿਆ।
ਹੂੰ ਜੀ ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ, ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ?
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਕਰਨੀ ਆ।
ਹੂੰ
ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਹੂੰ ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਛ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਸਰ, ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ NSA, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ ਇਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇਹ
ਥਾਣੇ ਦੇ
ਤੇ ਸੱਤਾਂ ਦੇ ਨਾਮ ਬੋਲ ਦਿਓਗੇ ਸਰ, ਸੱਤ ਜਿਹੜੇ?
FIR ਦੇ ਵਿੱਚ 39/23।
ਨਾਮ ਦੱਸ ਦਿਓ।
ਇਹਦੇ ਵਿੱਚ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਜੀ
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹਨਾਂ ਵੱਲੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਉਹੀ ਉਹੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਇਸ ਵੇਲੇ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਤੋਂ ਨੇ। ਤਾਂ ਤੁਸੀਂ ਜਿਹੜਾ ਹੈ ਕਿ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਦਾ ਰਿਮਾਂਡ ਜਿਹੜਾ ਇੱਥੇ ਲਿੱਤਾ ਗਿਆ ਹੈ। ਤਾਂ ਇਹ ਤਸਵੀਰ ਤੁਹਾਨੂੰ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ 25 ਤਰੀਕ ਤੱਕ ਦਾ ਰਿਮਾਂਡ ਜਿਹੜਾ ਹੈ ਉਹ ਲਿੱਤਾ ਗਿਆ ਹੈ, ਤਾਂ 25 ਤਰੀਕ ਤੱਕ ਰਿਮਾਂਡ ਤੇ ਰਹਿਣਗੇ। ਤਾਂ ਉਸ ਤੋਂ ਬਾਅਦ ਵਕੀਲ ਖਾਰਾ ਸਾਡੇ ਨਾਲ ਮੌਜੂਦ ਨੇ। ਖਾਰਾ ਸਾਹਿਬ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ ਗਈ ਕੋਰਟ ਦੇ ਵਿੱਚ?
ਦੇਖੋ, ਉਹ ਕਹਿੰਦੇ ਸੀ ਕਿ ਸਾਨੂੰ ਜਿਹੜਾ ਮੋਬਾਈਲ ਚਾਹੀਦਾ, ਇਹਨਾਂ ਤੋਂ ਵੈਪਨ ਚਾਹੀਦੇ ਨੇ। ਤਾਂ ਮੋਬਾਈਲ ਇਹਨਾਂ ਦੇ ਕੋਲ ਆਲਰੇਡੀ ਜਿਹੜੇ ਨੇ ਪੁਲਿਸ ਦੀ ਕਸਟਡੀ 'ਚ ਪਹਿਲਾਂ ਆ ਚੁੱਕੇ ਨੇ।
ਜੀ।
ਵੈਪਨ ਹੈ ਜਿਹੜਾ ਉਹ ਟ੍ਰਾਇਲ ਚੱਲ ਰਿਹਾ, ਵੈਪਨ ਆਲਰੇਡੀ ਪੁਲਿਸ ਦੀ ਕਸਟਡੀ ਦੇ ਵਿੱਚ ਨੇ।
ਜੀ।
ਤਾਂ ਫਿਰ ਤੀਜੀ ਉਹਨਾਂ ਨੇ ਗੱਲ ਕਹੀ ਜੀ ਗੁਰੂ ਗ੍ਰੰਥ ਸਾਹਿਬ ਲੈ ਕੇ ਗਏ ਨੇ, ਤਾਂ ਗੁਰੂ ਗ੍ਰੰਥ ਸਾਹਿਬ ਦਾ ਆਉਣਾ ਤੇ ਜਾਣਾ ਉਹ ਰਿਸਪੈਕਟ ਨਾਲ ਗਏ ਨੇ, ਰਿਸਪੈਕਟ ਨਾਲ ਵਾਪਸ ਆਏ ਨੇ, ਕੋਈ ਉਹਨਾਂ ਨੂੰ ਡੀਫੇਮ ਨਹੀਂ ਕੀਤਾ ਗਿਆ।
ਹੂੰ
ਤਾਂ ਇਹਨਾਂ ਤੋਂ ਰਿਕਵਰੀ ਕੀ ਕਰਨੀ ਹੈ? ਇੱਕ ਪੋਲੀਟੀਕਲ ਸਟੰਟ ਹੈ, ਸਰਕਾਰ ਦਾ ਸਟੰਟ ਬਣਾਇਆ ਹੋਇਆ ਹੈ, ਜਾਣ ਬੁੱਝ ਕੇ ਬੜਾ ਵੱਡਾ ਇਸ਼ੂ ਬਣਾਇਆ ਹੈ। ਯਾਰ, ਜਿਹੜੇ 2 ਸਾਲ ਬੰਦੇ ਕਿਸੇ ਦੂਜੀ ਜੇਲ੍ਹ 'ਚ ਬੈਠੇ ਹੋਣ, ਉਹਨੂੰ ਕਹਿ ਦੇਣਾ ਕਿ ਤੂੰ ਮੋਬਾਈਲ ਦੇ ਮੈਨੂੰ, ਹੁਣ ਮੋਬਾਈਲ ਤੁਸੀਂ ਆਪਦੀ ਅਲਮਾਰੀ 'ਚ ਰੱਖ ਗਏ ਤੇ 2 ਸਾਲ ਦੇ ਬਾਅਦ ਮੋਬਾਈਲ ਤੁਹਾਡਾ ਉੱਥੇ ਹੀ ਪਿਆ ਹੋਊਗਾ।
ਨਹੀਂ, ਉਹ ਪਰ ਪੁਲਿਸ ਕਹਿੰਦੀ ਕਿ ਬਹੁਤ ਕੁਝ ਅਸੀਂ ਲਿੰਕ ਕਰਨਾ ਆਪਸ ਦੇ ਵਿੱਚ, ਕਿਉਂਕਿ ਪੁਲਿਸ ਦੇ ਅਧਿਕਾਰੀ ਕਹਿ ਰਹੇ ਨੇ ਕਿਉਂਕਿ ਇਹਦੇ ਵਿੱਚ ਜਿਹੜਾ ਕਾਫੀ ਕੁਝ ਲਿੰਕ ਕਰਨ ਦੀ ਲੋੜ ਹੈ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪੁਲਿਸ ਨੇ ਆਪ ਐਡਮਿਟ ਕੀਤਾ ਹੈ ਕਿ ਸਾਡੇ ਕੋਲ ਕਾਲ ਡਿਟੇਲ ਸਾਰੀਆਂ ਆ ਚੁੱਕੀਆਂ ਨੇ।
ਹੂੰ
ਤੇ ਯਾਰ ਮੋਬਾਈਲ 'ਚ ਕੀ ਖੇਡਣਾ ਇਹਨਾਂ ਨੇ?
ਹੂੰ
ਜਦੋਂ ਕਾਲ ਡਿਟੇਲ ਆ ਗਈਆਂ ਤੇ ਮੋਬਾਈਲ ਤੋਂ ਕੀ ਕਰਾਉਣਾ ਇਹਨਾਂ ਨੇ? ਹੋਰ ਤਾਂ ਹੈ ਹੀ ਕੱਖ ਨਹੀਂ। ਉਹਨਾਂ ਦੇ ਨਾਲ ਤਾਂ 10-10 20-20 ਹਜ਼ਾਰ ਬੰਦਾ ਜੁੜਿਆ, ਕਿਤੇ ਲੱਖ ਵੀ ਜੁੜਿਆ ਹੋਊਗਾ। ਹੁਣ ਸਾਰੇ ਹੀ ਤੁਸੀਂ ਐਪਰੀਹੈਂਡ ਕਰੋਗੇ, ਲੱਖ ਬੰਦਾ ਤੁਸੀਂ। ਸੋ ਇੱਕ ਬੋਗਸ ਇਹਨਾਂ ਦੀ ਜਿਹੜੀ ਬਹਿਸ ਹੋਈ ਆ, ਕੁਛ ਨਹੀਂ ਉਸ ਬਹਿਸ ਦੇ ਵਿੱਚ, ਜਿਹੜਾ ਮੈਨੂੰ ਲੱਗਦਾ ਕਿ ਜਾਣ ਬੁੱਝ ਕੇ ਸਟੇਟ ਦੇ ਕਹਿਣ ਤੇ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ।
ਤੇ ਸਰ, ਇਹ ਕਦੋਂ ਪੇਸ਼ ਕੀਤਾ ਜਾਏਗਾ ਤੇ ਹੁਣ ਕਿੰਨੇ ਦੋਸ਼ੀ ਸੀ ਅੱਜ ਜਿਹੜੇ ਕਿੰਨੇ ਮੁਲਜ਼ਮ ਸੀ ਜਿਹਨਾਂ ਲੈ ਕੇ ਆਏ?
7 ਬੰਦੇ ਪੇਸ਼ ਕੀਤੇ ਨੇ ਜਿਹੜੇ 25 ਤਰੀਕ ਤੱਕ ਰਿਮਾਂਡ ਹੈ। ਤੇ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਮਾਣਯੋਗ ਅਦਾਲਤ ਨੂੰ ਕਿ ਇੱਕ ਐਡਵੋਕੇਟ ਮਿਸਟਰ ਰਿਕੂ ਸਿੱਧੂ ਸੰਧੂ, ਰਿਤੂ ਸੰਧੂ, ਉਹਨਾਂ ਨੂੰ ਮਿਲਣ ਦੀ ਪਰਮਿਸ਼ਨ ਦਿੱਤੀ ਜਾਵੇ।
ਰਿਤੂ ਰਾਜ। ਜੀ
ਤਾਂ ਜੱਜ ਸਾਹਿਬ ਨੇ ਉਹ ਅਜੇ ਪੈਂਡਿੰਗ ਰੱਖ ਲਈ ਹੈ ਤੇ ਉਹਨਾਂ ਤੋਂ ਰਿਪਲਾਈ ਲੈਣਾ ਸਟੇਟ ਤੋਂ, ਤੇ ਸਾਨੂੰ ਬੜੀ ਉਮੀਦ ਹੈ ਕਿ ਉਹ ਪਰਮਿਸ਼ਨ ਵੀ ਸਾਨੂੰ ਮਿਲੂਗੀ ਮਿਲਣ ਦੀ।
ਜੀ। ਤੇ ਤੁਸੀਂ ਕਿਵੇਂ ਵੇਖਦੇ ਹੋ ਜਿਸ ਤਰੀਕੇ ਨਾਲ ਪੁਲਿਸ ਨੇ ਕਿਹਾ ਕਿ ਅਸੀਂ ਕਨਕਲੂਜਨ ਤੱਕ ਇਹਨੂੰ ਲੈ ਕੇ ਜਾਵਾਂਗੇ, ਇਸ ਤਰ੍ਹਾਂ ਦਾ ਜਿਹੜਾ ਪੁਲਿਸ ਵੱਲੋਂ ਦਾਅਵਾ ਵੀ ਪੇਸ਼ ਕੀਤਾ ਗਿਆ?
ਪੁਲਿਸ ਦੇ ਦਾਅਵੇ ਤਾਂ ਮੈਂ ਤੁਹਾਨੂੰ ਅੱਗੇ ਵੀ ਕਿਹਾ, ਬਹਿਬਲ ਕਲਾਂ 'ਚ ਵੀ ਬਹੁਤ ਆਏ ਸੀ। ਇਹਨਾਂ ਦੇ ਦਾਅਵਿਆਂ ਦਾ ਕੀ ਕਰਨਾ ਹੈ? ਕੁਛ ਕੀਤਾ ਅੱਜ ਤੱਕ? ਸਿਰਫ ਟਾਰਗੇਟ ਹੈ। ਟਾਰਗੇਟ ਕੌਣ ਹੈ? ਭਾਈ ਅੰਮ੍ਰਿਤਪਾਲ ਤੇ ਉਹਦੇ ਨਾਲ ਦੇ ਬੰਦੇ।
ਅੱਛਾ, ਤੁਹਾਡੀ
ਕਾਰਨ ਕੀ ਹੈ? ਪੋਲੀਟੀਕਲ ਪਾਰਟੀ ਬਣ ਚੁੱਕੀ ਹੈ। ਸਰਕਾਰ ਨੂੰ ਡਰ ਹੈ ਕਿ 2 ਸਾਲ ਦੇ ਅੰਦਰ ਕਿਤੇ ਇਹ ਸਾਰਾ ਪੰਜਾਬ ਕੈਪਚਰ ਨਾ ਕਰ ਲੈਣ। ਪ੍ਰੋਬਲਮ ਆ ਆਈ ਪਈ ਹੈ। ਹੁਣ ਉਹਨਾਂ 'ਚ ਕੋਈ ਚੀਜ਼ ਬਰਾਮਦ ਨਹੀਂ ਹੁੰਦੀ। ਤੁਸੀਂ ਮੈਨੂੰ ਦੱਸੋ, 2 ਸਾਲ ਪਹਿਲਾਂ ਮੈਂ ਇੱਥੇ ਕੋਈ ਚੀਜ਼ ਲੁਕੋ ਗਿਆ ਤੇ 2 ਸਾਲ ਦੇ ਬਾਅਦ ਮੈਂ ਇੱਕ ਮੋਬਾਈਲ ਆਪਦੀ ਅਲਮਾਰੀ 'ਚ ਰੱਖ ਗਿਆ, 2 ਸਾਲ ਦੇ ਬਾਅਦ ਉੱਥੇ ਹੀ ਮੇਰੀ ਚੀਜ਼ ਪਈ ਹੋਊਗੀ। ਕਿੱਡੀ ਬੇਤੁਕੀ ਬਹਿਸ ਕੀਤੀ ਅੱਜ ਇਹਨਾਂ ਨੇ।
ਅੱਛਾ, ਇਹ ਤੁਹਾਡੀ ਮੁਲਾਕਾਤ ਹੋਈ ਉਹਨਾਂ ਨਾਲ ਤੇ ਉਹਨਾਂ ਨੇ ਕੀ ਦੱਸਿਆ ਤੁਹਾਨੂੰ? ਕਿਉਂਕਿ ਸੱਤਾ ਨਾਲ ਮੁਲਾਕਾਤ ਤੁਸੀਂ ਐਜ਼ ਐਡਵੋਕੇਟ ਤੁਹਾਡੀ
ਦੇਖੋ, ਮੈਂ ਅੱਜ ਇਹ ਦੇਖਿਆ ਕਿ ਉਹਨਾਂ ਦੇ ਜਿਹੜੇ ਹਾਲਾਤ ਮੈਨੂੰ ਵਧੀਆ ਨਹੀਂ ਲੱਗੇ, ਸਾਰੇ ਬੜੇ ਵੀਕ। ਯਾਰ ਕੀ ਯਾਰ ਸਟੇਟ ਹੈ, ਕੀ ਤੁਸੀਂ ਬਦਲੇ ਲੈ ਰਹੇ ਹੋ ਲੋਕਾਂ ਤੋਂ ਯਾਰ? ਉਹ ਪੂਰੇ ਕਮਜ਼ੋਰ ਨੇ, ਸਿਹਤ ਉਹਨਾਂ ਦੀ ਬੁਰਾ ਹਾਲਾਤ ਲੱਗੇ ਮੈਨੂੰ। 2 ਸਾਲ ਆਦਮੀਆਂ ਨੂੰ ਵਿਦਆਊਟ ਰੀਜ਼ਨ ਉਹਨਾਂ ਨੂੰ ਇੱਕ ਤਰ੍ਹਾਂ ਦੀ ਕਨਵਿਕਸ਼ਨ ਕਰ ਦੇਣੀ ਯਾਰ, ਡਿਟੇਨ ਕੀਤਾ ਗਿਆ।
ਡਿਟੇਨ ਕੀਤਾ ਗਿਆ ਉਹਨਾਂ
ਕਾਹਦਾ ਜਸਟਿਸ ਹੈ ਪੰਜਾਬ ਦੇ ਅੰਦਰ?
ਤੇ ਹੁਣ ਉਹਨਾਂ ਨੇ ਆਪਣੇ ਹਾਲਾਤ ਦੱਸੇ ਤੁਹਾਨੂੰ ਕਿ ਤੁਹਾਨੂੰ ਕੋਈ ਸੁਨੇਹਾ ਦਿੱਤਾ ਕਿ ਉਹਨਾਂ ਨੇ ਪਰਿਵਾਰਕ ਮੈਂਬਰਾਂ ਵਾਸਤੇ ਕੋਈ ਸੁਨੇਹਾ ਦਿੱਤਾ ਹੋਵੇ ਉਹਨਾਂ ਨੇ?
ਦੇਖੋ, ਨਹੀਂ, ਉਹਨਾਂ ਦਾ ਵੇਖ ਕੇ ਮੈਨੂੰ ਨਹੀਂ, ਉਹ ਤਾਂ ਇਸ ਪੱਖੋਂ ਚੜ੍ਹਦੀ ਕਲਾ 'ਚ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਪਰ ਮੈਨੂੰ ਉਹਨਾਂ ਦਾ ਜਿਹੜਾ ਵੇਖ ਕੇ ਲੱਗਿਆ ਸਿਹਤ ਤੋਂ ਕਿ ਯਾਰ ਇੱਕ ਕਿਹੜੀ ਡੈਮੋਕ੍ਰੇਸੀ ਹੈ ਜਿਸ 'ਚ ਕੋਈ ਪੁੱਛ ਹੀ ਨਹੀਂ, ਬੰਦਿਆਂ ਦਾ ਕੋਈ ਗੁਨਾਹ ਹੀ ਨਹੀਂ, ਅੱਜ ਤੱਕ ਪੁਲਿਸ ਨੂੰ ਪਤਾ ਹੀ ਨਹੀਂ ਗੁਨਾਹ ਕੀ ਹੈ, ਤੇ ਬੰਦੇ 2 ਸਾਲ ਪਹਿਲਾਂ ਉੱਥੇ ਰੱਖਤੇ। ਹੁਣ ਕਾਰਨ ਕੀ ਹੈ? NSA ਨੂੰ ਸਹੀ ਕਰਨ ਲਈ ਕਿ ਅਸੀਂ NSA ਸਹੀ ਲਾਈ ਹੈ, ਉਸ ਨੂੰ ਸਹੀ ਕਰਨ ਦੇ ਲਈ ਚਾਹੇ ਆਪਦੇ ਕੋਲੋਂ ਵੈਪਨ ਪਾਉਣ, ਵੈਸੇ ਕੁਝ ਵੀ ਨਹੀਂ ਇਸ ਕੇਸ ਦੇ।
ਕੁਝ ਵੀ ਨਹੀਂ ਹੈ। ਤਾਂ ਬਿਲਕੁਲ ਵਕੀਲ ਜਿਹੜੇ ਸੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਖੁਲਾਸਾ ਕੀਤਾ ਹੈ। ਤਾਂ ਉਸ ਵੇਲੇ ਉਹਨਾਂ ਵੱਲੋਂ ਬਹੁਤ ਸਾਰੀ ਗੱਲਾਂ ਕੀਤੀ ਗਈਆਂ। ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ।
ਉਹ ਜੀ ਆ ਪੁਲਿਸ ਦਾ ਜਿਹੜਾ ਰਵੱਈਆ ਉਹ ਸਾਨੂੰ ਠੀਕ ਨਹੀਂ ਲੱਗਾ ਹੈਗਾ ਕਿ ਇੱਥੇ ਕਈ ਪਰਿਵਾਰਕ ਮੈਂਬਰ ਇਦਾਂ ਦੇ ਸੀ ਕਿ ਜਿਨ੍ਹਾਂ ਨੇ 2 ਸਾਲ ਤੋਂ ਉਹਨਾਂ ਦੀ ਝਲਕ ਨਹੀਂ ਦੇਖੀ ਹੈਗੀ। ਤੇ ਅਸੀਂ ਚਾਹੁੰਦੇ ਸੀ ਚੱਲ ਲਾਗੇ ਸਾਨੂੰ ਦੂਰੋਂ ਵੇਖ ਲੈਣ ਦੇਗੇ, ਪਰ ਨਹੀਂ, ਪੁਲਿਸ ਨੇ ਇਸ ਤਰ੍ਹਾਂ ਲਾਈ ਕਿ ਜਿੱਦਾਂ ਕਿ ਬੜੇ ਵੱਡੇ ਕ੍ਰਿਮੀਨਲ, ਬੜੇ ਵੱਡੇ ਗੈਂਗਸਟਰ ਜਿਹੜੇ ਆ ਉਹ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ।
ਮਿਲਾਇਆ ਜਾਂਦਾ।
ਤੇ ਹੁਣ ਖਾਰਾ ਸਾਹਿਬ ਤੋਂ ਸਾਨੂੰ ਪਤਾ ਲੱਗਾ ਕਿ ਕਲੀਅਰ ਨਹੀਂ, 5 ਦਿਨ ਦਾ ਕਿ 4 ਦਿਨ ਦਾ ਰਿਮਾਂਡ ਦਿੱਤਾ।
ਅੱਛਾ, ਤੁਸੀਂ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀ?
ਅਸੀਂ ਤੇ ਇਹੀ ਚਾਹੁੰਦੇ ਸੀ ਕਿ ਚੱਲ ਸ਼ਾਇਦ ਜਦੋਂ ਲੈ ਕੇ ਜਾਣਗੇ ਕੋਰਟ ਦੇ ਵਿੱਚ ਤੇ ਉਦੋਂ ਮਿਲਾਂਗੇ ਉਹਨਾਂ ਨੂੰ, ਪਰ ਨਹੀਂ ਮਿਲਣ ਦਿੱਤਾ। ਇੱਥੇ ਤੁਹਾਨੂੰ ਪਤਾ ਹੀ ਆ, ਮੀਡੀਆ ਵੀ ਸਾਰਾ ਬਾਹਰ ਹੀ ਆ।
ਅੱਛਾ, ਮੁਲਾਕਾਤ ਨਹੀਂ ਹੋਣ ਦਿੱਤੀ। ਤੁਸੀਂ ਜਦੋਂ ਪੁਲਿਸ ਨੂੰ ਕਿਹਾ ਕਿ ਅਸੀਂ ਮੁਲਾਕਾਤ ਕਰਨੀ ਤੇ ਕੀ ਕਿਹਾ ਉਹਨਾਂ ਨੇ?
ਨਹੀਂ, ਉਹ ਕਹਿੰਦੇ ਕਿ ਨਹੀਂ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਇਹ ਤੇ ਉੱਚ ਅਧਿਕਾਰੀਆਂ ਦਾ ਜਿਹੜਾ ਹੈਗਾ ਵਾ ਹੁਕਮ ਆ ਕੇ ਨਹੀਂ ਮਿਲਣਾ।
ਇੱਥੋਂ ਕਿੱਥੇ ਲੈ ਕੇ ਗਏ, ਕੋਈ ਜਾਣਕਾਰੀ ਦਿੱਤੀ ਗਈ ਵੀ ਇੱਥੋਂ ਜਦੋਂ ਰਿਮਾਂਡ ਲਿਆ, ਰਿਮਾਂਡ ਲੈ ਕੇ ਹੁਣ ਕਿੱਥੇ ਲੈ ਕੇ
ਨਹੀਂ, ਕੋਈ ਜਾਣਕਾਰੀ ਨਹੀਂ।
ਕਿੱਥੇ ਕਿੱਥੇ ਲੈ ਕੇ ਗਏ?
ਗਈ ਹੈ ਪੁਲਿਸ?
ਉਹ ਤੇ ਹੁਣ ਪਤਾ ਨਹੀਂ ਥਾਣੇ ਲੈ ਕੇ ਗਏ ਕਿ ਸੀਆਈਏ ਸਟਾਫ ਲੈ ਕੇ ਗਏ।
ਜੇ ਮਿਲਣ ਦਾ ਕੋਈ ਸਮਾਂ ਦਿੱਤਾ ਹੋਵੇ ਕਿ ਤੁਹਾਨੂੰ ਕਿ ਕਿਸ ਟਾਈਮ ਤੁਹਾਨੂੰ ਮਿਲ ਕਰਾ ਸਕਦੇ ਆ?
ਨਹੀਂ ਜੇ ਇਹਨਾਂ ਦਾ ਸਾਨੂੰ ਲੱਗਦਾ ਇਹ ਨਹੀਂ ਮਿਲਾਉਣਗੇ, ਕੋਈ ਗੱਲ ਨਹੀਂ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ, ਪੁਲਿਸ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਹੈ ਅੱਜ ਪੇਸ਼ੀ ਹੋਈ ਤੇ 25 ਮਾਰਚ ਤੱਕ ਇਹਨਾਂ ਦਾ ਰਿਮਾਂਡ ਰਹੇਗਾ ਤੇ 7 ਨੌਜਵਾਨ ਕੋਰਟ 'ਚ ਪੇਸ਼ ਕੀਤੇ ਗਏ ਸਨ ਤੇ ਉਹਨਾਂ ਨੂੰ ਲੈ ਕੇ ਆਏ। ਕੜੇ ਸੁਰੱਖਿਆ ਪ੍ਰਬੰਧਾਂ ਹੇਠ ਪੇਸ਼ੀ ਹੋਈ ਹੈ, ਪਰ ਹੁਣ ਦੇਖਣਾ ਹੋਏਗਾ ਕਿ 25 ਤਰੀਕ ਨੂੰ ਜਦੋਂ ਰਿਮਾਂਡ ਇਹਨਾਂ ਦਾ ਖਤਮ ਹੁੰਦਾ ਹੈ ਤਾਂ ਪੁਲਿਸ ਕੀ ਤਰਕ ਪੇਸ਼ ਕਰਦੀ ਹੈ। ਵਕੀਲਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਮਾਮਲੇ 'ਚ ਕੋਈ ਰਿਕਵਰੀ ਨਹੀਂ ਹੋਣੀ, ਲੇਕਿਨ ਫਿਰ ਵੀ ਮਾਨਯੋਗ ਅਦਾਲਤ ਵੱਲੋਂ 25 ਤਰੀਕ ਤੱਕ ਰਿਮਾਂਡ ਰੱਖਿਆ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.